ਹਾਂਜੀ ਸੁਣ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡੇ ਵਾਸਤੇ। ਇੱਕ ਵੱਡੀ ਖੁਸ਼ਖਬਰੀ ਲੈ ਕੇ ਹਾਜ਼ਰ ਹੋਏ ਹਾਂ ਕਿ ਪੰਜਾਬ ਦੇ ਵਿੱਚ ਮਾਸਟਰ ਕੇਡਰ ਦੀਆਂ ਜਾਂ ਈਟੀਟੀ ਦੀਆਂ, ਭਾਵ ਟੀਚਰਾਂ ਦੀਆਂ ਇੱਕ ਵੱਡੀ ਗਿਣਤੀ 'ਚ ਅਸਾਮੀਆਂ ਨਿਕਲਣ ਜਾ ਰਹੀਆਂ। ਸੋ ਇਹਨਾਂ ਅਸਾਮੀਆਂ ਬਾਰੇ ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਚੈਨਲ ਤੇ ਨਵੇਂ ਹੈਗੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬ ਲਓ। ਤੁਸੀਂ ਜੇਕਰ ਟੀਚਰ ਦਾ ਸੁਪਨਾ ਦੇਖ ਸਕਦੇ ਹੋ ਤਾਂ ਤੁਹਾਡੇ ਵਾਸਤੇ ਆਹ ਵੀਡੀਓ ਸਭ ਤੋਂ ਜ਼ਿਆਦਾ ਅਹਿਮੀਅਤ ਰੱਖਦੀ ਹੈ। ਇਸ ਵੀਡੀਓ ਦੀ ਇੱਕ ਇੱਕ ਪੁਆਇੰਟ ਨੂੰ ਨੋਟ ਕਰਿਓ, ਇੱਕ ਵੀ ਗੱਲ ਸਕਿਪ ਕਰਨ ਵਾਲੀ ਨਹੀਂ ਹੋਵੇਗੀ। ਇਸ ਤੋਂ ਇਲਾਵਾ ਜੇਕਰ ਤੁਸੀਂ ਅਧਿਆਪਕਾਂ ਦੀ ਪੋਸਟਾਂ ਦੀ ਤਿਆਰੀ ਕਰਨਾ ਚਾਹੁੰਦੇ ਹੋ ਬਿਲਕੁਲ ਫ੍ਰੀ ਤਰੀਕੇ ਨਾਲ, ਉਹ ਵੀ ਤੁਹਾਨੂੰ ਆਪਣੇ ਚੈਨਲ ਉੱਪਰ ਦੱਸਾਂਗੇ। ਤੇ ਤੁਸੀਂ ਇਸ ਤੋਂ ਇਲਾਵਾ ਮੋਟੀ ਫੀਸ ਦੇ ਕੇ ਪੜ੍ਹਨਾ ਚਾਹੁੰਦੇ ਹੋ, ਪਹਿਲੀ ਵਾਰ ਦੇ ਵਿੱਚ ਮਾਸਟਰ ਦੀ ਕੁਰਸੀ ਤੇ ਬੈਠਣਾ ਚਾਹੁੰਦੇ ਹੋ, ਉਹ ਵੀ ਤੁਹਾਨੂੰ ਸਾਰੀ ਗੱਲ ਦੱਸਾਂਗੇ। ਇਸ ਆਪਣੇ ਚੈਨਲ ਰਾਹੀਂ ਪੜ੍ਹ ਕੇ ਕਿੰਨੇ ਸਟੂਡੈਂਟ ਜਿਹੜੇ ਸਿਲੈਕਟਡ ਹੈਗੇ ਆ, ਉਹ ਵੀ ਤੁਹਾਨੂੰ ਦੱਸਾਂਗੇ। ਕਿਵੇਂ ਤੁਸੀਂ ਬਿਲਕੁਲ ਸੌਖੇ ਤਰੀਕੇ ਨਾਲ ਤਿਆਰੀ ਕਰ ਸਕਦੇ ਹੋ, ਹਰ ਇੱਕ ਚੀਜ਼ ਤੁਹਾਡੇ ਨਾਲ ਡਿਸਕਸ ਕਰਾਂਗੇ। ਪੰਜਾਬ ਦੀ ਆਉਣ ਵਾਲੀਆਂ ਕੁਝ ਵੀ ਨਵੀਆਂ ਅਸਾਮੀਆਂ ਕਿਸੇ ਵੀ ਤਰ੍ਹਾਂ ਦੀਆਂ, ਉਸ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦੱਬੋ। ਸੋ ਤੁਸੀਂ ਦੇਖ ਸਕਦੇ ਹੋ ਕਿ ਉੱਨੀ ਹਜ਼ਾਰ ਪੋਸਟਾਂ ਬਾਰੇ ਜੇਕਰ ਗੱਲ ਕੀਤੀ ਹੈ, ਮੈਂ ਪਹਿਲਾਂ ਹੀ ਤੁਹਾਡੇ ਨਾਲ ਇੱਕ ਵੀਡੀਓ ਪਾਈ ਸੀ। ਸੋ ਬਹੁਤ ਸਾਰੇ ਸਟੂਡੈਂਟ ਉਦੋਂ ਇਹ ਕਹਿੰਦੇ ਸੀ ਕਿ ਸਰ ਸੋਰਸ ਕੀ ਹੈ? ਸੋ ਮੈਂ ਉਦੋਂ ਸੋਰਸ ਪੇਸ਼ ਤਾਂ ਕੀਤੇ ਸੀ, ਪਰ ਕਿਤੇ ਨਾ ਕਿਤੇ ਇੱਕ ਚੀਜ਼ ਉੱਥੇ ਜਿਹੜੀ ਥੋੜੀ ਫੇਕ ਸੀ, ਉਹ ਮੈਂ ਤੁਹਾਨੂੰ ਆਲਰੇਡੀ ਦੱਸ ਵੀ ਦਿੱਤੀ ਸੀ ਲਾਈਵ ਵੀ ਇਹ ਫੇਕ ਹੈ। ਪਰ ਆ ਹੁਣ ਹੋਰ ਉਸ ਤੋਂ ਬਾਅਦ ਨੋਟਸ ਜਿਹੜੇ ਆਪਣੇ ਵਾਇਰਲ ਹੋ ਰਹੇ ਆ, ਬਿਲਕੁਲ ਅਫੀਸ਼ੀਅਲ ਚੀਜ਼ਾਂ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਸਰਕਾਰੀ ਕਾਲਜਾਂ ਸਕੂਲਾਂ 'ਚ ਛੇ ਸੌ ਛਿਆਲੀ ਪ੍ਰੋਫੈਸਰ ਦੀਆਂ ਤੇ ਪ੍ਰਾਇਮਰੀ ਵਿਭਾਗ 'ਚ ਸੱਤ ਹਜ਼ਾਰ ਤੇ ਈਟੀਟੀ ਦੀਆਂ ਛੇ ਹਜ਼ਾਰ ਤੇ ਮਾਸਟਰ ਕੇਡਰ ਦੀਆਂ ਛੇ ਹਜ਼ਾਰ, ਭਾਵ ਉੱਨੀ ਹਜ਼ਾਰ ਪਲੱਸ ਭਰਤੀਆਂ ਦਾ ਜਿਹੜਾ ਬਿਗਲ ਵੱਜਿਆ। ਸੋ ਇਹ ਭਰਤੀਆਂ ਬਹੁਤ ਜਲਦੀ ਹੋਣ ਜਾ ਰਹੀਆਂ। ਸੋ ਤੁਸੀਂ ਦੇਖਦੇ ਹੋ ਬਿਲਕੁਲ ਅਫੀਸ਼ੀਅਲ ਗੱਲ ਹੈਗੀ ਹੈ, ਡੇਲੀ ਪੋਸਟ ਦੇ ਜਿਹੜਾ ਹਵਾਲੇ ਤੋਂ ਜਿਹੜੀ ਖਬਰ ਆਈ ਹੈਗੀ ਆ। ਉਸ ਤੋਂ ਇਲਾਵਾ ਇੱਕ ਹੋਰ ਕਟਿੰਗ ਤੁਸੀਂ ਅਖਬਾਰ 'ਚ ਦੇਖ ਸਕਦੇ ਹੋ, ਹਿੰਦੀ ਅਖਬਾਰ ਜਿਹਦੀ ਦੇਖੋ, ਛੇ ਸੌ ਛਿਆਲੀ ਪ੍ਰੋਫੈਸਰਾਂ ਦੀ ਪੋਸਟਾਂ, ਸੱਤ ਹਜ਼ਾਰ ਪ੍ਰਾਇਮਰੀ ਵਿਭਾਗ ਤੇ ਛੇ ਹਜ਼ਾਰ ਈਟੀਟੀ, ਛੇ ਹਜ਼ਾਰ ਮਾਸਟਰ ਕੇਡਰ ਦੇ ਅਧਿਆਪਕਾਂ ਦੀਆਂ ਪੋਸਟਾਂ ਜਿਹੜੀਆਂ ਸਕੂਲਾਂ ਦੇ ਵਿੱਚ ਭਰਤੀ ਕੀਤੀ ਜਾਊਗੀ, ਇਸ ਕਮੀ ਨੂੰ ਪੂਰਾ ਕੀਤਾ ਜਾਊਗਾ। ਹੁਣ ਤੁਹਾਡੇ ਵਾਸਤੇ ਇੰਨਾ ਚੰਗਾ ਮੌਕਾ, ਜੇ ਤੁਸੀਂ ਇਹ ਮੌਕਾ ਹੱਥ ਚੋਂ ਲਗਾ ਲਿਆ ਤਾਂ ਫਿਰ ਕਦੇ ਵੀ ਹੱਥ 'ਚ ਮੌਕਾ ਨਹੀਂ ਆਉਣਾ। ਭਾਵ ਕਹਿੰਦੇ ਲੰਘਿਆ ਵੇਲਾ ਇੱਕ ਵਾਰੀ ਹੱਥ ਨਹੀਂ ਆਉਣਾ ਫਿਰ। ਇਸ ਲਈ ਹੁਣ ਤੋਂ ਹੀ ਤਿਆਰੀ ਨਾਲ ਜੁੜ ਜਾਓ। ਆਪਣੇ ਚੈਨਲ ਤੇ ਫ੍ਰੀ ਕਲਾਸਾਂ ਜਿਹੜੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਰਾਤੀ ਨੌਂ ਵਜੇ ਲਗਭਗ ਆਪਣੀ ਕਲਾਸ ਚੱਲਿਆ ਕਰੂ ਪੰਜਾਬੀ ਮਾਸਟਰ ਕੇਡਰ ਦੀ। ਉਹ ਕਿਵੇਂ ਤਿਆਰੀ ਕਰਨੀ ਉਹ ਤੁਹਾਨੂੰ ਦੱਸਾਂਗੇ, ਆਪਣਾ ਫ੍ਰੀ WhatsApp group 'ਚ ਕਿਵੇਂ ਜੁੜਨਾ। ਉਸ ਤੋਂ ਪਹਿਲਾਂ ਤੁਸੀਂ ਆਪਾਂ ਤੁਹਾਨੂੰ ਇੱਕ ਖਾਸ ਆਫਰ ਦੇਣ ਜਾ ਰਹੇ ਹਾਂ ਆਪਣੇ ਕੋਰਸਾਂ ਦੇ ਉੱਪਰ। ਆਪਣੇ ਕੋਰਸਾਂ ਉੱਪਰ ਖਾਸ ਆਫਰ ਦੇਣੇ ਨੇ, ਸਿਰਫ ਤਿੰਨ ਦਿਨ ਦਿੱਤੇ ਜਾਣਗੇ ਤੁਹਾਨੂੰ ਇਸ ਆਫਰ ਵਾਸਤੇ। ਤੇ ਇਸ ਤੋਂ ਇਲਾਵਾ ਪਹਿਲੇ ਤੀਹ ਸਟੂਡੈਂਟ ਨੂੰ ਇਹ ਆਫਰ ਮਿਲੂਗਾ ਇਹ, ਠੀਕ ਹੈ, ਪਹਿਲੇ ਤੀਹ ਸਟੂਡੈਂਟ ਨੂੰ ਆਫਰ ਮਿਲੂਗਾ। ਤੁਸੀਂ ਦੇਖ ਸਕਦੇ ਹੋ ਕਿ ਉਸ ਤੋਂ ਪਹਿਲਾਂ ਚੈੱਕ ਕਰੋ, ਆਫਰ ਬਾਅਦ ਚ ਦੇਖਾਂਗੇ, ਪਹਿਲਾਂ ਇਹ ਦੇਖੋ ਕਿ ਆਪਣੇ ਸਟੂਡੈਂਟ ਜਿਨ੍ਹਾਂ ਨੇ ਤਿਆਰੀ ਕੀਤੀ ਹੈ। ਸੋ ਦੇਖੋ ਐਸਐਸਟੀ ਦੇ ਸਟੂਡੈਂਟਾਂ ਦਾ ਫੀਡਬੈਕ ਚੈੱਕ ਕਰੋ, ਇੱਕ ਸੌ ਪੰਤਾਲੀ ਅੰਕ ਲੈ ਕੇ ਗਏ ਆ ਸਟੂਡੈਂਟ, ਠੀਕ ਹੈ। ਫਿਰ ਹੋਰ ਸਟੂਡੈਂਟ ਅੱਗੇ ਦੇਖੋ ਇੱਕ ਸੌ ਚਾਲੀ, ਉਸ ਤੋਂ ਬਾਅਦ ਦੇਖੋ ਇੱਕ ਸੌ ਪੰਤਾਲੀ ਲਵਪ੍ਰੀਤ ਸਿੰਘ ਜਿਹੜੇ ਸਿਲੈਕਟਡ ਵੀ ਹੈਗੇ ਆ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਕ ਸੌ ਪੰਤਾਲੀ, ਫਿਰ ਉਸ ਤੋਂ ਬਾਅਦ ਦੇਖੋ ਜੀ ਇੱਕ ਸੌ ਇਕਤਾਲੀ, ਫਿਰ ਦੇਖੋ ਅੱਗੇ ਇੱਕ ਸੌ ਇਕਤਾਲੀ, ਫਿਰ ਦੇਖੋ ਅੱਗੇ ਇੱਕ ਸੌ ਇਕਤਾਲੀ ਕੋਮਲ। ਤਾਂ ਇਹ ਭਾਵ ਉਹ ਸਟੂਡੈਂਟ ਨੇ ਜਿਹੜੇ ਕਿ ਇੱਕ ਸੌ ਚਾਲੀ ਪਲੱਸ ਸਕੋਰ ਲੈ ਗਏ। ਤੇ ਜਿਹੜਾ ਸਟੂਡੈਂਟ ਮਾਸਟਰ ਗ੍ਰੇਡ ਡੇਢ ਸੌ ਚੋਂ ਇੱਕ ਸੌ ਚਾਲੀ ਪਲੱਸ ਸਕੋਰ ਲਿਜਾਂਦਾ, ਚਾਹੇ ਉਹ ਐਸਐਸਟੀ ਹੈ ਚਾਹੇ ਪੰਜਾਬੀ, ਤੋਂ ਕੁਰਸੀ ਪੱਕੀ ਆ ਮਾਸਟਰ ਦੀ ਉਹਦੀ। ਇਸ ਤੋਂ ਇਲਾਵਾ ਇੱਕ ਸੌ ਤੀਹ ਪਲੱਸ ਵਾਲੇ ਦੇਖੋ, ਇੱਕ ਸੌ ਤੀਹ ਪਲੱਸ ਵਾਲਿਆਂ ਦੀ ਵੀ ਪਚਾਨਵੇਂ ਪਰਸੈਂਟ ਕੁਰਸੀ ਪੱਕੀ ਸਮਝੋ। ਤੁਸੀਂ ਆਹ ਦੇਖ ਸਕਦੇ ਹੋ ਇੱਕ ਸੌ ਅਠੱਤੀ ਨੰਬਰ ਲੈ ਕੇ ਗਏ ਸਟੂਡੈਂਟ। ਆਪਣੇ ਜਿਹੜੇ ਕੰਟੈਂਟ ਰਾਹੀਂ, ਆਪਣੇ ਕੰਟੈਂਟ ਤੁਸੀਂ ਕਿਵੇਂ ਪੜ੍ਹ ਸਕਦੇ ਹੋ, ਕਿਵੇਂ ਵੀਡੀਓ ਲੈਕਚਰ ਸਾਰੇ ਸੁਣ ਸਕਦੇ ਹੋ, ਉਹੀ ਤੁਹਾਨੂੰ ਦੱਸਣ ਜਾ ਰਹੇ ਹਾਂ। ਇਸ ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਹ ਦੇਖੋ ਇੱਕ ਸੌ ਚੁਤਾਲੀ, ਆ ਇੱਕ ਸੌ ਚੌਂਤੀ ਅੰਕ ਜਿਹੜੇ ਡੇਢ ਸੌ ਦੇ ਵਿੱਚੋਂ ਇੱਕ ਸੌ ਤੀਹ, ਫਿਰ ਤੁਸੀਂ ਦੇਖ ਸਕਦੇ ਹੋ ਇੱਕ ਸੌ ਤੀਹ, ਉਸ ਤੋਂ ਬਾਅਦ ਦੇਖ ਸਕਦੇ ਹੈਗੇ ਇੱਕ ਸੌ ਸੈਂਤੀ, ਫਿਰ ਅੱਗੇ ਇੱਕ ਸੌ ਬੱਤੀ, ਉਸ ਤੋਂ ਬਾਅਦ ਦੇਖੋ ਇੱਕ ਸੌ ਪੈਂਤੀ, ਉਸ ਤੋਂ ਬਾਅਦ ਫਿਰ ਇੱਕ ਸੌ ਤੀਹ, ਫਿਰ ਉਸ ਤੋਂ ਬਾਅਦ ਦੇਖੋ ਇੱਕ ਸੌ ਅਠੱਤੀ ਮਾਰਕਸ। ਇਹ ਸਾਰੇ ਸਟੂਡੈਂਟ ਦਾ ਰਿਵਿਊ ਨੇ ਜਿਨ੍ਹਾਂ ਨੇ ਆਪਣੇ ਰਾਹੀਂ ਤਿਆਰੀ ਕਰਕੇ ਐਸਐਸਟੀ ਦੀ ਇੰਨੇ ਵਧੀਆ ਸਕੋਰ ਤਿਆਰ ਕੀਤੇ। ਸੋ ਬਿਲਕੁਲ ਈਜ਼ੀ ਤਰੀਕੇ ਨਾਲ ਤੁਸੀਂ ਕਿਵੇਂ ਪੜ੍ਹਨਾ, ਪਹਿਲੀ ਵਾਰ ਚ ਕਿਵੇਂ ਮਾਸਟਰ ਕੇਡਰ ਕਰੈਕ ਕਰਨਾ। ਆ ਤੁਸੀਂ ਦੇਖ ਸਕਦੇ ਹੋ ਇੱਕ ਸੌ ਪੈਂਤੀ ਡੇਢ ਸੌ ਦੇ ਵਿੱਚੋਂ, ਹੋਰ ਦੇਖੋ ਇੱਕ ਸੌ ਚੌਂਤੀ ਨਵਜੋਤ, ਇੱਕ ਸੌ ਤੇਤੀ ਐਸਸੀਆਰਓ ਵਾਲੇ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਫਿਰ ਬਰਿੰਦਰ ਸਿੰਘ ਸੀ ਇੱਕ ਸੌ ਤੀਹ ਸਕੋਰ, ਠੀਕ ਹੈ। ਉਸ ਤੋਂ ਬਾਅਦ ਦੇਖੋ ਇੱਕ ਸੌ ਇਕੱਤੀ ਸਕੋਰ, ਇੱਕ ਸੌ ਵੀਹ ਪਲੱਸ ਵਾਲੇ ਵੀ ਚੈੱਕ ਕਰੋ ਕਿੰਨੇ ਸਟੂਡੈਂਟ ਹੈਗੇ, ਤੁਸੀਂ ਦੇਖ ਸਕਦੇ ਹੋ ਜਿਨ੍ਹਾਂ ਦੇ ਇੱਕ ਸੌ ਅਠਾਈ ਸਕੋਰ ਹੈਗੇ ਆ, ਠੀਕ ਹੈ। ਪਰਮਜੀਤ ਸੀ ਉਸ ਇੱਕ ਸੌ ਚੌਵੀ ਸਕੋਰ। ਉਸ ਤੋਂ ਬਾਅਦ ਦੇਖੋ ਤੁਸੀਂ ਡੇਢ ਸੌ ਦੇ ਇੱਕ ਸੌ ਬਾਈ। ਸੋ ਇੰਨੇ ਵਧੀਆ ਤਰੀਕੇ ਨਾਲ ਆਪਾਂ ਤੁਹਾਨੂੰ ਤਿਆਰੀ ਕਰਵਾ ਰਹੇ ਹਾਂ, ਇਹਨਾਂ ਸਟੂਡੈਂਟਾਂ ਨੂੰ ਬਹੁਤ ਹੀ ਵੈਲਿਊਏਬਲ ਕੰਟੈਂਟ ਜਿਹੜਾ ਪ੍ਰੋਵਾਈਡ ਕਰਵਾ ਰਹੇ ਹਾਂ। ਸੋ ਤਾਂ ਹੀ ਇੰਨੇ ਸਕੋਰ ਆ ਰਹੇ ਨੇ। ਦੇਖੋ ਇੱਕ ਸੌ ਅਠਾਰਾਂ, ਇੱਕ ਸੌ ਚੌਵੀ ਦੋਨੇ ਸਬਜੈਕਟਾਂ ਦੇ ਦੇਖੋ, ਮਾਸਟਰ ਕੇਡਰ ਪੰਜਾਬੀ ਚੋਂ ਇਹਨਾਂ ਨੇ ਲਿਖਿਆ ਤੇ ਇੱਕ ਸੌ ਚੌਵੀ ਪੰਜਾਬੀ ਚੋਂ ਤੇ ਐਸਐਸਟੀ ਚੋਂ ਇੱਕ ਸੌ ਅਠਾਰਾਂ, ਠੀਕ ਹੈ। ਆ ਜਸਪ੍ਰੀਤ ਕੌਰ ਇੱਕ ਸੌ ਸਤਾਈ ਅੰਕ ਲੈ ਕੇ ਗਏ ਆ। ਉਸ ਤੋਂ ਇੱਕ ਸੌ ਅਠਾਈ ਐਸਐਸਟੀ ਚੋਂ ਬਿੰਦਰ ਕੌਰ, ਠੀਕ ਹੈ, ਸੌਰੀ ਮਾਫ ਕਰਨਾ। ਦੇਖੋ ਹੋਰ ਇੱਕ ਸੌ ਵੀਹ ਅੰਕ, ਠੀਕ ਹੈ, ਪੇਡ ਗਰੁੱਪ ਰਾਹੀਂ ਆਪਣੇ। ਸੋ ਪੇਡ ਗਰੁੱਪ ਦੇ ਵਿੱਚ ਤੁਹਾਨੂੰ ਆਫਰ ਦਿੱਤਾ ਜਾ ਰਿਹਾ, ਬਿਗ ਡਿਸਕਾਊਂਟ ਕੂਪਨ ਹੈ ਸਿਰਫ ਤਿੰਨ ਦਿਨਾਂ ਵਾਸਤੇ। ਉਹ ਕੀ ਹੈ ਮੈਂ ਤੁਹਾਨੂੰ ਦੱਸਣ ਜਾ ਰਿਹਾ। ਇੱਕ ਸੌ ਅਠਾਈ ਪਹਿਲਾਂ ਹੀ ਚੈੱਕ ਕਰ ਲਓ, ਠੀਕ ਹੈ, ਇੱਕ ਸੌ ਵੀਹ। ਉਸ ਤੋਂ ਬਾਅਦ ਤੁਹਾਨੂੰ ਸਿਲੈਕਟਡ ਸਟੂਡੈਂਟ ਦਿਖਾਵਾਂਗੇ। ਆ ਦੇਖੋ, ਸੋ ਇੱਕ ਸੌ ਬਾਈ ਅੰਕ। ਤਾਂ ਇਹ ਉਹ ਸਟੂਡੈਂਟ ਨੇ ਜਿਨ੍ਹਾਂ ਨੇ ਕਿ ਬੈਸਟ ਸਕੋਰ ਕੀਤੇ ਤੇ ਇਹਨਾਂ ਚੋਂ ਬਹੁਤ ਸਾਰੇ ਸਿਲੈਕਟਡ ਵੀ ਸਟੂਡੈਂਟ ਹੈਗੇ ਆ। ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਇਹ ਸਟੂਡੈਂਟ ਹੈਗੇ ਜਿਹੜੇ ਮਾਸਟਰ ਗ੍ਰੇਡ 'ਚ ਸਿਲੈਕਟਡ ਹੈਗੇ ਆ, ਠੀਕ ਹੈ, ਪੰਜਾਬੀ ਮਾਸਟਰ ਗ੍ਰੇਡ 'ਚ ਇਕਤਾਲੀ ਕਾਰ 'ਚ, ਉਸ ਤੋਂ ਬਾਅਦ ਈਟੀਟੀ 'ਚ ਸਿਲੈਕਟਡ ਹੈਗੇ ਆ। ਇਹ ਦੇਖੋ ਲਵਪ੍ਰੀਤ ਸਿੰਘ ਹੈਗੇ ਆ, ਇਸ ਵਾਰ ਇਕਤਾਲੀ ਕਾਰ ਜਿਹੜੇ ਸਿਲੈਕਟਡ ਹੈਗੇ ਆ। ਆ ਦੇਖੋ ਇਹਨਾਂ ਨੇ ਸਪੈਸ਼ਲ ਲਿਖਿਆ, ਕਹਿੰਦੇ ਸਰ ਤੁਹਾਡਾ ਲਾਸਟ ਵਾਲਾ ਜੋ ਬਾਇਓਡਾਟਾ ਸੀ ਉਹ ਪੜਿਆ ਸੀ ਅਸੀਂ। ਇਹ ਪੋਲੀਟੀਕਲ ਦਾ ਇੱਕ ਆਪਾਂ ਸਟਰਕਚਰ ਤਿਆਰ ਕੀਤਾ ਸੀ ਜਿਹਦੇ ਵਿੱਚੋਂ ਤੁਹਾਨੂੰ ਦੱਸਿਆ ਸੀ, ਪਿੱਛੇ ਸਟੂਡੈਂਟ ਇੱਕ ਦਿਖਾਇਆ ਦਿਖਾਇਆ ਸੀ ਪਹਿਲਾਂ ਆਪਾਂ ਕਿ ਆਪਣੇ ਪੋਲੀਟੀਕਲ ਦੇ ਵਿੱਚੋਂ ਪਚੱਤਰ ਅੰਕਾਂ ਪੁੱਛੇ ਜਾਂਦੇ ਆ, ਪਚੱਤਰ ਚੋਂ ਇਕਹੱਤਰ ਕੁਐਸਚਨ ਆਪਣੇ ਕਰਾਏ ਹੋਏ ਚੋਂ ਆਏ ਸੀ। ਸੋ ਅੱਗੇ ਤੁਸੀਂ ਦੇਖ ਸਕਦੇ ਹੋ ਇਹ ਮਾਸਟਰ ਕੇਡਰ ਲਈ ਸਿਲੈਕਟਡ ਹੈਗੇ ਸਟੂਡੈਂਟ ਆਪਣੇ। ਸੋ ਇਹ ਵੀ ਸਿਲੈਕਟਡ ਹੈਗੇ ਜਿਹਨਾਂ ਨੇ ਬਾਅਦ ਚ ਕਮੈਂਟ ਕੀਤਾ। ਸੋ ਈਟੀਟੀ ਸਿਲੈਕਟਡ ਹੈਗੇ, ਮਾਸਟਰ ਕੇਡਰ ਸਿਲੈਕਟਡ ਹੈਗੇ ਆ। ਸੋ ਇਸ ਤੋਂ ਇਲਾਵਾ ਹੁਣ ਤੁਸੀਂ ਜਿਹੜੇ ਆਪਣੇ ਕੋਰਸ ਆ ਉਹਨਾਂ ਨੂੰ ਕਿਵੇਂ ਫੋਲੋ ਕਰ ਸਕਦੇ ਹੋ, ਆਹ ਵਾਲੇ ਕੋਰਸ ਹੈਗੇ ਆ ਜਿਹੜੇ ਕਿ ਬਿਲਕੁਲ ਈਜੀ ਤਰੀਕੇ ਨਾਲ, ਠੀਕ ਹੈ। ਤੁਸੀਂ ਕੀ ਕਰਨਾ, ਆਪਣੇ ਐਪ ਤੇ ਜਾਣਾ, M S W study app Play Store ਤੋਂ ਜਾ ਕੇ ਡਾਊਨਲੋਡ ਕਰਨਾ। ਉੱਥੇ ਜਾ ਕੇ ਤੁਸੀਂ ਸਰਚ ਮਾਰਨਾ, ਜਿਵੇਂ ਲਿਖਿਆ ਹੋਇਆ ਐਪ ਦੇ ਵਿੱਚ ਸਰਚ ਮਾਰਨਾ ਮਾਸਟਰ। ਵੈਸੇ ਤਾਂ ਤੁਹਾਨੂੰ ਪਹਿਲੇ ਤੇ ਕੋਰਸ ਮਿਲ ਜਾਣਗੇ, ਮਾਸਟਰ ਸਰਚ ਮਾਰਨਾ, ਮਾਸਟਰ ਲਿਖੋਗੇ ਤੁਹਾਡੇ ਸਾਹਮਣੇ ਪਹਿਲੇ ਦੋ ਕੋਰਸ ਆ ਜਾਣਗੇ। ਦੇਖੋ, ਪੰਜਾਬੀ ਮਾਸਟਰ ਕੇਡਰ ਤੇ ਐਸਐਸਟੀ ਮਾਸਟਰ ਕੇਡਰ। ਬਿਲਕੁਲ ਤੁਹਾਨੂੰ ਇੱਥੇ ਫੀਸ ਦਿਖਾਈ ਦੇਗੀ ਪੈਂਤੀ ਸੌ ਰੁਪਏ, ਪੈਂਤੀ ਸੌ ਰੁਪਏ ਇੱਕ ਕੋਰਸ ਦੀ ਫੀਸ ਦਿਖਾਈ ਦੇਗੀ, ਇੱਕ ਸਾਲ ਵੈਲਿਡਿਟੀ ਹੋਏਗੀ। ਪਰ ਤੁਹਾਨੂੰ ਪੈਂਤੀ ਸੌ ਦੇਣ ਦੀ ਵੀ ਜ਼ਰੂਰਤ ਨਹੀਂ ਹੈਗੀ। ਤੁਸੀਂ ਕੀ ਕਰਨਾ, ਤੁਸੀਂ ਕੋਰਸ ਤੇ ਕਲਿੱਕ ਕਰਨਾ। ਮੰਨ ਲਓ ਆਪਾਂ ਐਸਐਸਟੀ ਦਾ ਕੋਰਸ ਤੇ ਕਲਿੱਕ ਕੀਤਾ, ਕਲਿੱਕ ਕਰਨ ਤੋਂ ਬਾਅਦ ਤੁਸੀਂ ਜ਼ੂਮ ਕਰੋਗੇ, ਜ਼ੂਮ ਕਰਕੇ ਦੇਖੋਗੇ, ਇੱਥੇ ਆ ਦੇਖੋ ਪੈਂਤੀ ਸੌ ਬਾਨਵੇਂ ਰੁਪਏ ਜਿਹੜੀ ਇੱਥੇ ਪੇਮੈਂਟ ਸ਼ੋ ਹੋ ਰਹੀ ਆ ਵੀ ਪੈਂਤੀ ਸੌ ਬਾਨਵੇਂ ਰੁਪਏ ਫੀਸ ਦੇ ਵਿੱਚ ਤੁਸੀਂ ਕੋਰਸ ਲੈ ਸਕਦੇ ਹੋ। ਪਰ ਨਹੀਂ, ਇਹ ਵੀ ਨਹੀਂ ਤੁਸੀਂ ਕਰਨਾ। ਤੁਸੀਂ ਉੱਪਰ ਇੱਥੇ ਤੁਹਾਨੂੰ ਇੱਕ ਕੂਪਨ ਦਿਖੇਗਾ ਜਾਂ ਮੋਬਾਈਲ ਤੇ ਨੀਚੇ ਸਕਰੋਲ ਕਰੋਗੇ, ਕੂਪਨ ਦੇਖਿਆ, ਵਿਊ ਆਲ ਕਰੋਗੇ, ਵਿਊ ਆਲ ਕਰੋਗੇ, ਕੂਪਨ ਤੇ ਕਲਿੱਕ ਕਰੋਗੇ, ਅਪਲਾਈ ਅਪਲਾਈ ਕਲਿੱਕ ਕਰੋਗੇ, ਕੂਪਨ ਹੋ ਜਾਏਗਾ ਡਨ। ਡਨ ਹੋਣ ਤੋਂ ਬਾਅਦ ਤੁਹਾਨੂੰ ਪੰਜ ਸੌ ਦਾ ਡਿਸਕਾਊਂਟ ਮਿਲ ਜਾਏਗਾ, ਭਾਵ ਤੁਹਾਡੀ ਫੀਸ ਤਿੰਨ ਹਜ਼ਾਰ ਉਨਾਸੀ ਰੁਪਏ ਰਹਿ ਜਾਏਗੀ। ਸੋ ਤਿੰਨ ਹਜ਼ਾਰ ਤੁਹਾਨੂੰ ਇਹ ਕੋਰਸ ਮਿਲ ਜਾ ਰਿਹਾ। ਇਹ ਸਿਰਫ ਆਫਰ ਤਿੰਨ ਦਿਨਾਂ ਵਾਸਤੇ ਆ, ਤੀਹ ਜੂਨ ਤੱਕ ਹੀ ਆਫਰ ਹੈਗਾ। ਸੋ ਉਸ ਤੋਂ ਬਾਅਦ ਇਹ ਆਫਰ ਨਹੀਂ ਹੋਏਗਾ, ਠੀਕ ਹੈ। ਸੋ ਇਸ ਆਫਰ ਦਾ ਤੁਸੀਂ ਲਾਹਾ ਲੈ ਸਕਦੇ ਹੋ। ਐਸਐਸਟੀ ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਹੋ, ਚਾਹੇ ਪੰਜਾਬੀ ਮਾਸਟਰ ਕੇਡਰ ਦੀ, ਦੋਨੇ ਹੀ ਕੋਰਸ ਤੁਹਾਨੂੰ ਮਿਲ ਜਾਣਗੇ, ਠੀਕ ਹੈ। ਕੂਪਨ ਯੂਜ਼ ਕਰ ਸਕਦੇ ਹੋ, ਪਹਿਲੇ ਤੀਹ ਤੀਹ ਸਟੂਡੈਂਟ ਹੀ ਲਾਹਾ ਲੈ ਸਕਦੇ ਇਹਨਾਂ ਕੂਪਨਾਂ ਦਾ, ਠੀਕ ਹੈ। ਸੋ ਜ਼ਿਆਦਾ ਜਾਣਕਾਰੀ ਲਈ ਤੁਸੀਂ ਦੇਖ ਸਕਦੇ ਹੋਗੇ ਹੋ, ਆਪਣਾ ਇਹ ਨੰਬਰ ਹੋਊਗਾ, ਆਪਣਾ ਇਹ ਨੰਬਰ ਹੋਊਗਾ, ਇਸ ਨੰਬਰ ਤੇ ਤੁਸੀਂ WhatsApp message ਕਰ ਸਕਦੇ ਹੋ ਤੇ ਫ੍ਰੀ ਤਿਆਰੀ ਕਿਵੇਂ ਕਰਨੀ ਹੋ ਉਹ ਵੀ ਤੁਹਾਨੂੰ ਦੱਸ ਸਕਦੇ ਹਾਂ। ਇੱਕ ਵਾਰੀ ਵੇਟ ਕਰੋ ਥੋੜਾ ਜਿਹਾ, ਜ਼ਿਆਦਾ ਜਾਣਕਾਰੀ ਕੀ ਰਹੂਗਾ, ਇਹ ਆਪਣਾ ਨੰਬਰ ਹੋਊਗਾ, ਇਸ ਨੰਬਰ ਤੇ ਮੈਂ ਤੁਹਾਨੂੰ ਦਿਖਾਣਾ। ਇਹ ਐਪ ਹੈਗਾ ਜਿੱਥੋਂ ਤੁਹਾਡਾ ਜਿੱਥੋਂ ਤੁਸੀਂ ਕੋਰਸ ਪਰਚੇਜ ਕਰਨਾ। ਇਸ ਐਪ ਨੂੰ ਤੁਸੀਂ ਪਲੇ ਸਟੋਰ 'ਤੇ ਜਾ ਕੇ ਡਾਊਨਲੋਡ ਕਰੋ, ਉੱਥੇ ਤੁਹਾਨੂੰ ਇਹ ਕੋਰਸ ਮਿਲ ਜਾਣਗੇ, ਠੀਕ ਹੈ। ਥੋੜਾ ਜਿਹਾ ਗਲਾ ਖਰਾਬ ਹੈ, ਮਾਫੀ ਚਾਹੁੰਦੇ ਆ। ਸੋ ਆ ਆਪਣਾ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰੋ, ਜਿੱਥੇ ਤੁਹਾਨੂੰ ਬਹੁਤ ਸਾਰੀਆਂ ਫ੍ਰੀ ਕਲਾਸਾਂ ਜਿਹੜੀਆਂ ਆਪਣੇ ਫ੍ਰੀ ਕੰਟੈਂਟ ਮਿਲਦਾ ਰਹੂਗਾ। ਮਾਸਟਰ ਕੇਡਰ ਤੁਸੀਂ ਚਾਹੇ ਐਸਐਸਟੀ ਦੀ ਤਿਆਰੀ ਕਰ ਰਹੇ ਹੈਗੇ ਹੋ, ਚਾਹੇ ਪੰਜਾਬੀ ਦੀ, ਤਾਂ ਆਪਣੇ ਫ੍ਰੀ WhatsApp group 'ਚ ਐਡ ਹੋ ਜਾਓ, ਜਿੱਥੇ ਕਿ ਤੁਹਾਨੂੰ ਐਮਸੀਕਿਊ ਦੀਆਂ ਫ੍ਰੀ ਕਲਾਸਾਂ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਪ੍ਰੋਵਾਈਡ ਹੋਣਗੀਆਂ। ਨਾਮ ਲਿਖੋ ਆਪਣਾ, ਸਬਜੈਕਟ ਲਿਖੋ, ਡਿਸਟ੍ਰਿਕਟ ਲਿਖੋ, ਜੈਂਡਰ ਲਿਖੋ, ਇਹ ਚੀਜ਼ਾਂ ਲਿਖ ਕੇ ਭੇਜ ਦਿਓ। ਫ੍ਰੀ WhatsApp group ਦੇ ਵਿੱਚ ਐਡ ਹੋ ਸਕਦੇ ਹੋ। ਮਾਸਟਰ ਕੇਡਰ, ਐਸਐਸਟੀ ਹੈ ਚਾਹੇ ਪੰਜਾਬੀ ਹੈਗਾ। ਇਹ ਨੰਬਰ ਹੈਗਾ ਆਪਣਾ ਅਠਾਨਵੇਂ ਸੱਤ ਸਤਾਸੀ ਇਕੱਤੀ ਸੱਤ ਬਵੰਜਾ। ਇਸ ਨੰਬਰ ਤੇ WhatsApp message ਕਰਕੇ ਜਾਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ ਕੋਰਸਾਂ ਬਾਰੇ, ਠੀਕ ਹੈ। ਸੋ ਹੋਰ ਵੀ ਇਨਫੋ ਤੁਸੀਂ WhatsApp message ਕਰਕੇ ਲੈ ਸਕਦੇ ਹੋ। ਸੋ ਇਹ ਆਫਰ ਜਿਹੜਾ ਬਹੁਤ ਹੀ ਘੱਟ ਸਮੇਂ ਲਈ ਅਵੇਲੇਬਲ ਹੈਗਾ, ਸਿਰਫ ਤਿੰਨ ਦਿਨਾਂ ਵਾਸਤੇ ਆਫਰ ਤੁਹਾਨੂੰ ਦਿੱਤਾ ਜਾ ਰਿਹਾ, ਜਿਹੜਾ ਕਿ ਤੁਸੀਂ ਉੱਥੇ ਕੂਪਨ ਯੂਜ਼ ਕਰ ਸਕਦੇ ਹੋ। ਪਹਿਲੇ ਤੀਹ ਸਟੂਡੈਂਟ ਨੂੰ ਹੀ ਉਹ ਲਾਹਾ ਮਿਲੇਗਾ। ਸੋ ਇਸ ਤੋਂ ਚੰਗੀ ਤੁਹਾਡੇ ਵਾਸਤੇ ਜਿਹੜੀ ਖਬਰ ਨਹੀਂ ਹੋ ਸਕਦੀ, ਕਿਉਂਕਿ ਇੰਨੀ ਵੱਡੀ ਗਿਣਤੀ ਜਿਹੜੀ ਪੋਸਟਾਂ ਦੀ ਆ ਰਹੀ ਹੈ, ਤਾਂ ਦੱਬ ਕੇ ਤਿਆਰੀ ਕਰੋ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਇਨ ਫਿਊਚਰ ਜਿਹੜੀ ਹੋਰ ਵੀ ਕੁਝ ਜਾਣਕਾਰੀ ਹੈਗੀ ਹੈ ਮਾਸਟਰ ਕੇਡਰ ਬਾਰੇ ਤਾਂ ਤੁਸੀਂ ਤੁਹਾਨੂੰ ਮਿਲਦੀ ਰਹੂਗੀ, ਠੀਕ ਹੈ। ਸੋ ਬਹੁਤ ਸਾਰੇ ਸਿਲੈਕਟਡ ਸਟੂਡੈਂਟ ਤੁਹਾਨੂੰ ਆਲਰੇਡੀ ਦੱਸ ਚੁੱਕੇ ਹੈਗੇ ਆ। ਸੋ ਆਪਣਾ ਨੰਬਰ ਹੋਊਗਾ ਅਠਾਨਵੇਂ ਸੱਤ ਸਤਾਸੀ ਇਕੱਤੀ ਸੱਤ ਬਵੰਜਾ ਤੇ ਤੁਸੀਂ ਮੈਸੇਜ ਕਰਨਾ, ਨਾਮ ਲਿਖਣਾ, ਸਬਜੈਕਟ ਲਿਖਣਾ, ਡਿਸਟ੍ਰਿਕਟ ਲਿਖਣਾ, ਤਾਂ ਆਪਣੇ ਫ੍ਰੀ WhatsApp group 'ਚ ਜੁੜ ਜਾਓ। ਸੋ ਇਹ ਸੀ ਇਨਫੋ, ਵਧੀਆ ਲੱਗੀ ਹੈ ਲਾਈਕ, ਸ਼ੇਅਰ, ਕਮੈਂਟ ਕਰੋ। ਮਿਲਾਂਗੇ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।